ਅੱਜ ਪੰਜਾਬ ਪੁਲਿਸ ਐਗਜ਼ੀਕਿਊਟਿਵ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ ਇਸ ਮੌਕੇ ਰਿਟਾਇਰਡ ਡੀਐਸਪੀ ਰਾਮ ਸ਼ਰਨ ਨਾਗਰਾ ਜੀ ਨੂੰ ਪ੍ਰਧਾਨ ਰਿਟਾਇਰਡ ਡੀਐਸਪੀ ਸੋਹਣ ਸਿੰਘ ਨੂੰ ਵਾਈਸ ਪ੍ਰਧਾਨ ਅਤੇ ਡੀਐਸਪੀ ਰਿਟਾਇਰਡ ਅਮਰੀਕ ਸਿੰਘ ਦਾਹਲ ਨੂੰ ਸਕੱਤਰ ਨਿਯੁਕਤ ਕੀਤਾ ਗਿਆ ਇਸ ਮੌਕੇ ਖਾਸ ਤੌਰ ਤੇ ਮੇਅਰ ਚੰਡੀਗੜ੍ਹ ਕੁਲਦੀਪ ਕੁਮਾਰ ਖਾਸ ਤੌਰ ਤੇ ਮੁੱਖ ਮਹਿਮਾਨ ਵੱਜੋਂ ਪਹੁੰਚੇ ਅਤੇ ਆਸ਼ਵਾਸਨ ਦਿੱਤਾ ਕਿ ਐਸੋਸੀਏਸ਼ਨ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਸਹਿਯੋਗ ਦੀ ਲੋੜ ਹੈ ਉਹ ਹਰ ਵਕਤ ਉਹਨਾਂ ਦਾ ਸਾਥ ਦੇਣਗੇ। प्यार का मारा है दोस्तों जब आन पड़े कोई भी मुश्किल का रास्ता जब आन पड़े कोई भी मुश्किल का रास्ता मैंने तुमको तो दे दिया मोहब्बत का रास्ता मैंने तुम्हें दे दिया मोहब्बत का रास्ता तुम्हारे मारा है दोस्तों ऐसा मेरे दिल पे तुम्हारा ਸਤਿ ਸ਼੍ਰੀ ਅਕਾਲ ਜੀ ਮੇਰੇ ਦੋ ਮਾਰਾ ਜਗਤ ਨੂੰ ਜੇ ਬੋਲ ਸਧਾਂਜੀ ਵੱਲੋਂ ਸੀ ਆਵਾਜ਼ ਮੇਰੀ ਕਿਸੇ ਤੇ ਪੰਜਾਬ ਪੁਲਿਸ ਦੇ ਜਿਹੜੇ ਰਿਟਾਇਰ ਨੇ ਪੈਨਸ਼ਨ ਦੇ ਆਏ ਉਹ ਕੀ ਕਰਨਾ ਚਾਹ। ਬਿਲਕੁਲ ਜੋ ਪੰਜਾਬ ਸੇ ਰਿਟਾਇਰ ਐਕਸ ਨੇ ਉਹਨੇ ਇੱਕ ਐਨ ਜੀਓ ਟਾਈਪ ਲੋਕੋ ਦੀ ਸੇਵਾ ਕਰਨੇ ਦਾ ਬੀੜਾ ਲਿਆ ਹੈ ਇਹ ਬਹੁਤ ਹੀ ਆਪ ਆਪਣੇ ਆਮੀ ਇੱਕ ਉਦਾਹਰਨ ਹੈ ਕਿ ਇਹ ਲੋਕੋ ਵੀ ਅੱਜ ਵੀ ਸੇਵਾ ਕਰਨਾ ਚਾਹ ਰਹੇ ਹਨ ਅੱਜ ਵੀ ਮਤਲਬ ਸਮਾਜ ਕੇ ਪ੍ਰਤੀ जागरूक हैं और हर चीज़ में अग्रसर रह कर काम करना चाह रहे हैं तो सर आपकी तरफ से कैसा सहयोग रहेगा इन फ्यूचर इनके साथ मेरा हर तरफ से सहयोग रहेगा जैसे भी मुझे एसोसिएशन तरफ से जो भी हुक्म होगा जो भी आर्थिक सहायता हो या आ, आ, आर्थिक सहायता हो या जैसे भी कोई सहायता होगी तो मैं ऑफिसली भी करने लिए तैयार हूँ एज अ मेयर सर अगर मोहाली में यहाँ के अगर चंडीगढ़ का देखा जाए आपको तो कैसी डेवलपमेंट किस तरह से हो रही है जैसे अगर कम्युनिटी सेंटर की बात की जाए जहाँ पर आप आए हैं ये काफ़ी खस्ता हालत में है तो क्या लगता है क्या है ये जो हमारे पुराने कम्युनिटी सेंटर हो चुके हैं उनकी हम रेनोवेशन का करते हैं रेनोवेशन का इसका टेंडर लगा हुआ है आने वाले समय में इसका जल्दी ही रेनोवेशन हो जाएगी और ये नए जो आवकार है वो ले चुका होगा सिर्फ चंडीगढ़ में कुछ ऐसी सड़कें भी हैं जिनका भी काफी लंबे टाइम से मतलब वो काम उनका अधूरा पड़ा हुआ है काम ज्यादा हो नहीं रहा जैसे सेक्टर 34 की तरफ अगर आप चलते हैं बिल्कुल आप तो... देखेंगे ना दिख... जो बाहर के रोड है वो एडमिन के हैं जो अंदर के रोड है हमारी थोड़ी फंड की कमी के कारण ये हो रहा है लेकिन जल्दी ही ये भी स्थिति जो है ठीक कर ली जाएगी तो चंडीगढ़ की बात करें तो बाहर से बहुत लोग आ रहे हैं काफी कई जिलों राज्यों से लोग आते हैं ट्रैफिक समस्या के लिए कोई चंडीगढ़ प्रशासन कुछ किया देखिए ऐसे तो हमारे माननीय सांसद जी ने ये मुद्दा संसद में उठाया कि हमें मेट्रो यहाँ पर होनी चाहिए लेकिन जो हमारा शहर है वो हेरिटेज होने के कारण हम यहाँ पर ज्यादा वो भी नहीं कर पा रहे तो मेट्रो का प्रोजेक्ट जो था हमारा वो भी अधर में लटक चुका है ਤੋ ਕੋਈ ਨਾ ਕੋਈ ਸਮਾਧਾਨ ਵਿਚ ਮਿਕਾਲਤੇ ਆਏ ਇਹ ਤਾਂ ਮਨੋ ਰੇਲ ਜਾਂ ਕੋਈ ਮੈਟਰੋ ਜਰੂਰ ਹੋਣੀ ਚਾਹੀਏ ਪਬਲਿਕ ਕਨਵੈਂਸ ਜ਼ਿਆਦਾ ਹੋਣੀ ਚਾਹੀਏ ਆਪਣੀ ਗੱਡੀਆਂ ਕਮ ਸੇ ਕਮ ਯੂਜ਼ ਹੋਣੀ ਚਾਹੀਏ ਸਰ ਆਪਣਾ ਨਾਮ ਦੱਸਿਓ ਤੇ ਐਸੋਸੀਏਸ਼ਨ ਦਾ ਨਾਮ ਦੱਸਿਓ ਇਹ ਕੀ ਕੰਮ ਕਰੇਗੀ ਉਹਦੇ ਬਾਰੇ ਜਾਣ ਕੇ ਮੈਂ ਡੀਐਸਪੀ ਰਿਟਾਇਰਡ ਅਮਰੀਕ ਸਿੰਘ ਚਾਹਲ ਅਸੀਂ ਜਿਹੜੀ ਐਸੋਸੀਏਸ਼ਨ ਬਣਾਈ ਹੈ ਪੰਜਾਬ ਡਬਲਪੀ ਆਬਜੈਕਟਿਵ ਪੁਲਿਸ ਵੈਲਫੇਅਰ ਐਸੋਸੀਏਸ਼ਨ ਬਣਾਈ ਹੈ ਕਿਉਂਕਿ ਸਾਨੂੰ ਜਿਹੜੀ ਪਹਿਲੀ ਐਸੋਸੀਏਸ਼ਨ ਸੀ ਚੰਡੀਗੜ੍ਹ ਜਿਹਨਾਂ ਤੱਕੀ ਉਹ ਤੋਂ ਕਾਫੀ ਪ੍ਰੋਬਲਮਾਂ ਸੀ ਤੇ ਉਹਨਾਂ ਦੇ ਵਿੱਚ ਸਿਵਲ ਮੁਲਾਜ਼ਮ ਸੀਗੇ ਜਿਹੜੇ ਸਾਡੇ 'ਚ ਨਹੀਂ ਹੋਣੇ ਚਾਹੀਦੇ ਜਦੋਂ ਕਿ ਸਾਡੀ ਐਸੋਸੀਏਸ਼ਨ ਨਰੋਲ ਬੈਲਟ ਤਾਰੀ ਪੁਲਿਸ ਫੋਰਸ ਦੇ ਮੈਂਬਰਾਂ ਸਹਿਬਾਂ ਦੀ ਬਣਾਈ ਗਈ ਸੀ ਪਰ ਬੇਈਮਾਨੀਆਂ ਨਾਲ heira-pheriyan ਨਾਲ ਉਹ 2012 ਦੇ ਵਿੱਚ ਸਾਡੇ 'ਚ ਅਪੀਅਰ ਕਰ ਗਏ ਸਾਡੇ ਕਿਸੇ ਨੋਟਿਸ 'ਚ ਨਹੀਂ ਸੀ ਜਦੋਂ ਸਾਡੇ ਨਾਲ ਉਹ ਜ਼ਿਆਸਤੀਆਂ ਕਰਨ ਲੱਗੇ ਸਾਨੂੰ ਬਰਦਾਸ਼ਤ ਨਹੀਂ ਹੋਈਆਂ ਇਸ ਸਬੰਧ ਵਿੱਚ ਫਿਰ ਅਸੀਂ ਸਟਰਗਲ ਕੀਤਾ ਆਪਣੇ ਹੱਕਾਂ ਲਈ ਤਾਂ ਇਹ ਸਾਨੂੰ ਨਵੇਂ ਸਿਰੇ ਤੋਂ ਪੰਜਾਬ ਡਬਲ ਪੀ ਅਡਜੈਕਟਿਵ ਪੁਲਿਸ ਵੈਲਫੇਅਰ ਐਸੋਸੀਏਸ਼ਨ ਬੜੋਣੀ ਪਈ ਜਿਸ ਦੀ ਅੱਜ ਰਜਿਸਟ੍ਰੇਸ਼ਨ ਤੋਂ ਬਾਅਦ ਪਹਿਲੀ ਮੀਟਿੰਗ ਸੀ ਜਿਸ ਦੇ ਵਿੱਚ ਆਪ ਸਭ ਨੂੰ ਅਸੀਂ ਬੁਲਾ ਕੇ ਜਿਹਦਾ ਧੰਨਵਾਦ ਵੀ ਕੀਤਾ ਤੇ ਆਪ ਨੂੰ ਜਾਣੂ ਵੀ ਕਰਵਾਇਆ ਹੈ ਕਿ ਸਾਡੀ ਐਸੋਸੀਏਸ਼ਨ ਦਾ ਆਪ ਜਿਹਦੇ ਥਰੂ ਪਸਿਆਲ ਪੰਜਾਬ ਚ ਮੈਸੇਜ ਦੇਣਾ ਚਾਹੁੰਦੇ ਆ ਕਿ ਸਾਡੀ ਐਸੋਸੀਏਸ਼ਨ ਪੰਜਾਬ ਪੁਲਿਸ ਦੀ ਨਰੋਲ ਐਸੋਸੀਏਸ਼ਨ ਹੈ ਇਹਦੇ ਵਿੱਚ ਸਾਡੇ ਚ ਕੋਈ ਹੋਰ ਨਹੀਂ ਵੜਨ ਦੇਾਂਗੇ ਨਾ ਹੀ ਅਸੀਂ ਐਂਟਰ ਕੀਤੇ ਨੇ ਸਰਪ੍ਰਦਾਨ ਕੌਣ ਲਗਾਇਆ ਨੇ ਇਸ ਨੂੰ ਦੇ ਵਿੱਚ ਬੋਡੀ ਦੇ ਪ੍ਰਧਾਨ ਕੌਣ ਨੇ ਵਾਈਸ ਪ੍ਰਧਾਨ ਨੂੰ ਨਿਯੁਕਤ ਕੀਤੇ ਹੋਣਗੇ ਤਾਂ ਪਹਿਲੀ ਨਾਗਰਾ ਸੀ ਕਿ ਨਾਗਰਾ ਪ੍ਰਧਾਨ ਨੇ ਸਾਡੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵਾਈਸ ਪ੍ਰਧਾਨ ਡੀਐਸਪੀ ਰਾਮ ਚੰਦ ਸਿੰਘ ਨਾਗਰਾ ਤੇ ਵਾਈਸ ਪ੍ਰੈਜ਼ੀਡੈਂਟ ਨੇ ਸਾਡੇ ਡੀਐਸਪੀ ਸੋਨ ਸਿੰਘ ਤੇ ਸੋਨ ਸਿੰਘ ਸੰਧੂ ਤੇ ਸਾਡੇ ਸੈਕਟਰੀ ਨੇ ਡੀਐਸਪੀ ਰਿਟਾਇਰਡ ਅਮਰੀਕ ਸਿੰਘ ਚਾਹਲ ਸਰ ਇਹ ਐਸੋਸੀਏਸ਼ਨ ਦਾ ਮੁੱਖ ਕਾਰਜ ਕੀ ਹੋਗਾ ਕੀ ਕੰਮ ਕਰੇਗੀ ਐਸੋਸੀਏਸ਼ਨ ਸਾਡੀ ਐਸੋਸੀਏਸ਼ਨ ਦਾ ਕੰਮ ਹੁੰਦੇ ਨੇ ਜਿੰਨੇ ਸਾਡੇ ਰਿਟਾਇਰਮੈਂਟ ਰਟੇਰੀਆਂ ਦੇ ਡਿਮਾਂਡ ਹੁੰਦੀ ਹੈ ਦੁੱਖ ਤਕਲੀਫਾਂ ਹੁੰਦੀਆਂ ਨੇ ਉਹਨਾਂ ਨੂੰ ਮੂਆ ਉਹਨਾਂ ਨੂੰ ਹੱਲ ਕਰਨਾ ਜਿਵੇਂ ਸਾਡੇ ਕੋਈ ਹੱਕ ਮਾਰੇ ਜਾ ਰਹੇ ਨੇ ਜਿਵੇਂ ਕਿ ਡੀਏ ਦੀਆਂ ਕਿਸ਼ਤਾਂ ਉਹਨਾਂ ਦੇ ਬਾਰੇ ਆਵਾਜ਼ ਚੁੱਕਣੀ ਗਵਰਨਮੈਂਟ ਦੇ ਕੰਨਾਂ ਤੱਕ ਪਹੁੰਚਾਉਣੀ ਤੇ ਸਾਡੇ ਮੁਲਾਜ਼ਮਾਂ ਨੂੰ ਇਨਸਾਫ ਦਿਵਾਉਣਾ ਇਹ ਸਾਡੇ ਕੰਮ ਹੁੰਦੇ ਨੇ ਅਮਰੀਕ ਸਿੰਘ ਜੀ ਤੁਹਾਡੇ ਦੇ ਸਿੱਧਾ ਸਵਾਲ ਹੈ ਕਿ ਅੱਜ ਤੁਹਾਡੇ ਪ੍ਰੋਗਰਾਮ 'ਚ ਮੇਰ ਸਾਹਿਬ ਵੀ ਆਏ ਸੀਗੇ ਪੁਲਿਸ ਜਦਿਗੜ ਤੋਂ ਮੇਰ ਨੇ ਉਹਨਾਂ ਨੇ ਸਿੱਖਤ ਕੀਤੀ ਹੈ ਇੱਕ ਸਵਾਲ ਹੈ ਕਿ ਤੁਹਾਡੇ ਕੋਲ ਤਜਰਬਾ ਬਹੁਤ ਹੈ ਪੁਲਿਸ ਦਾ ਜਿਲ੍ਹਾ ਡਾਇਰੈਕਟਰ ਨੇ ਗੱਲ ਕੀਤੀ ਜਾਇਆ ਤੁਹਾਡੇ ਕੋਲ ਐਕਸਪੀਰੀਅੰਸ ਬਹੁਤ ਹੈ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਯੋਗਦਾਨ ਸੁਸਾਇਟੀ ਲਈ ਕੁਝ ਕਰਨਾ ਚਾਹੁੰਦੇ ਸੀ ਰਿਟਾਇਰਮੈਂਟ ਤੋਂ ਬਾਅਦ ਹੀ ਮੈਂ ਖੁਦ ਐਸੋਸੀਏਸ਼ਨ ਦੇ ਵਿੱਚ ਸੈਕਟਰੀਆਂ ਤੇ ਮੈਂ ਹਰ ਤਨੋਂ ਮਨੋਂ ਤਰੋਂ ਜਿਵੇਂ ਆਪਨੇ ਹੁਣ ਦੇਖ ਹੀ ਲਿਆ ਖਰਚ ਕਰਨ ਲਈ ਵੀ ਕਿਸੇ ਪਰਿਵਾਰ ਦੀ ਮਦਦ ਕਰਨੀ ਪਵੇ ਉਹ ਵੀ ਕਰਾਂਗੇ ਕਿਸੇ ਦੇ ਦੁੱਖ ਤਕਲੀਫ ਦੇ ਵਿੱਚ ਸਾਂਝੀ ਸਾਂਝੀਵਾਰ ਹੋਵਾਂਗੇ ਤੇ ਉਹਨਾਂ ਦੀ ਠੋਕੇ ਮਦਦ ਕਰਾਂਗੇ ਹਰ ਪੱਖੋਂ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ ਕਿਸੇ ਧੀ ਭੈਣ ਦਾ ਕਿਸੇ ਦੇ ਹੋਰ ਕਿਸੇ ਕਿਸਮ ਦਾ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਬਿਮਾਰ ਹੋ ਜਾਂਦਾ ਜਾਂ ਕਿਸੇ ਕਿਸੇ ਦੀ ਕਿਸੇ ਨੂੰ ਹੋਰ ਹੈਲਪ ਦੀ ਲੋੜ ਪੈਂਦੀ ਹੈ ਜਿਵੇਂ ਲੀਗਲ ਲੀਗਲ ਕਾਨੂੰਨੀ ਕੋਈ ਰਾਏ ਲੈਣੀ ਹੋਵੇ ਤੁਹਾਡੇ ਤੋਂ ਬੈਠ ਕੇ ਤੁਸੀਂ ਦੱਸ ਵੀ ਸਕਦਾ ਉਹਦੀ ਮਦਦ ਕਰੋ ਬਿਲਕੁਲ ਕਾਨੂੰਨ ਦੇ ਵਿੱਚ ਵੀ ਹਰ ਕਾਨੂੰਨ ਰਾਹੀਂ ਵੀ ਅਸੀਂ ਹਰ ਟੰਗ ਨਾਲ ਮਹਿਕਮੇ ਵਿੱਚ ਜਿੱਥੇ ਕਿਤੇ ਵੀ ਸਾਨੂੰ ਚਾਹੇ ਕੋਈ ਸਿਵਲ ਮਹਿਕਮਾ ਚਾਹੇ ਕੋਈ ਪੁਲਿਸ ਮਹਿਕਮਾ ਚਾਹੇ ਕੋਈ ਹੋਰ ਮਹਿਕਮੇ ਦੇ ਵਿੱਚ ਮਦਦ ਕਰਨ ਦੀ ਲੋੜ ਪਈ ਅਸੀਂ ਸ਼ਤੀ ਢਾਕੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਮਦਦ ਕਰਾਂ। ਸਤੂ ਸਾਹਿਬ ਕੀ ਕਹਿਣਾ ਚਾਹੋਗੇ ਜੇ ਚੰਡੀਗੜ੍ਹ ਯੂਨਿਟ ਬਣਦੀ ਹੈ ਤੁਹਾਡੀ? ਚੰਡੀਗੜ੍ਹ ਯੂਨਿਟ ਸਾਡੀ ਬਣ ਚੁੱਕੀ ਹੈ। ਅਸੀਂ ਬਹੁਤ ਖੁਸ਼ ਹਾਂ। ਜਿਹੜੀ ਰਜਿਸਟਰ ਵੀ ਹੋ ਚੁੱਕੀ ਹੈ। ਅਸੀਂ ਹਰ ਕਿਸਮ ਦੇ ਜੋ ਸਰਕਾਰ ਦੀ ਜਾਇਜ਼ ਮੰਗਤ ਹੋਏਗੀ ਅਗਰ ਸਰਕਾਰ ਸਾਡਾ ਡੀਏ ਬਕਾਇਆ ਉਹ ਦੇ ਦੇਵੇਗੀ ਤਾਂ ਅਸੀਂ ਸਰਕਾਰ ਦੇ ਨਾਲ ਹੋਵਾਂਗੇ। ਸਰਕਾਰ ਦੀ ਮੰਗ ਕਰਾਂਗੇ ਜੋ ਵੀ ਅਸੀਂ ਕਰ ਸਕਦੇ ਹਾਂ। ਇਸ ਸਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ ਪੋਲੀਟੀਕਲ ਐਸੋਸੀਏਸ਼ਨ ਵੀ ਬਣੇਗੀ ਕੱਲ ਨੂੰ ਚੋਣਾਂ ਵੀ ਲੜੇ ਜਾਣਗੇ ਨਾ ਨਾ ਅਸੀਂ ਪੋਲੀਟੀਕਲ ਨਹੀਂ ਜਾਵਾਂਗੇ ਉਹ ਠੀਕ ਹੈ ਆਪਣੀ ਵੋਟ ਪਾਉਣੇ ਕਿਸੇ ਦਾ ਆਧਿਕਾਰ ਹੈ ਉਹ ਜਿਹਨੂੰ ਮਰਜ਼ੀ ਪਾਵੇ ਕਿਉਂਕਿ ਜਿਹੜੀ ਐਸੋਸੀਏਸ਼ਨ ਹੈ ਨਹੀਂ ਪੋਲੀਟੀਕਲ ਨਹੀਂ ਜਾ ਸਕਦੀ ਇਸ ਸਰ ਇਸ ਵਿੱਚ ਲਈ ਪੰਜਾਬ ਦੇ ਵਿੱਚ ਕੋਈ ਵੀ ਇਹਦੇ ਵਿੱਚ ਜਾ ਕੇ ਜੁਆਇਨ ਕਰ ਸਕਦਾ ਦਾ ਤਰੀਕਾ ਕੀ ਜੁਆਇਨ ਕਰਾਂ ਦਾ ਜਿਵੇਂ ਦੋ ਦੋ ਮਰਜ਼ੀ ਜੁਆਇਨ ਕਰ ਲੈਣ ਦੇ ਨਾਲ ਕੋਈ ਫਰਕ ਨਹੀਂ ਮੈਂ ਬਟਿੰਡੇ ਤੋਂ ਹਾਂ ਮੈਂ ਪਹਿਲਾਂ ਬਟਿੰਡੇ ਐਸੋਸੀਏਸ਼ਨ ਦੇ ਵਿੱਚ ਸੀਗਾ ਮੈਂ ਇੱਥੇ ਆ ਗਿਆ ਮੈਂ ਇੱਥੇ ਆ ਗਿਆ ਨਹੀਂ ਜੁਆਇਨ ਕਰਦਾ ਇਸ ਲਈ ਸਿਰਫ ਰਿਟਾਇਰਡ ਐਸੋਸੀਏਸ਼ਨ ਦੇ ਰਿਟਾਇਡੀ ਨੇ ਕਿ ਜਿਹੜੇ ਔਨ ਜੋਬ ਨੇ ਉਹ ਵੀ ਜੁਆਇਨ ਨਹੀਂ ਨਹੀਂ ਔਨ ਜੋਬ ਜੋਬ ਤਾਂ ਉਹਨਾਂ ਦੀ ਜੋਬ ਵਾਲੇ ਵੀ ਆ ਸਕਦੇ ਨੇ ਰਿਟਾਇਰਡ ਵੀ ਆ ਸਕਦੇ ਐ ਕਿਉਂ ਜਦੋਂ ਬੰਦ ਗਿਆ ਸੀ ਨਾ ਕੋਈ ਕਿਸੇ ਦੇਖਲਾ ਬੋਲਣੀਆਂ ਸੀ ਸਾਡੀਆਂ ਅੱਕੀ ਮੰਗਾ ਹਾਸਤੇ ਬੋਲਣਾ ਰਾਈਟਰ ਸਭ ਸਭ ਗੱਲ ਕੀਤੀ ਜਾ ਤੇ ਇਹ ਤੁਸੀਂ ਡਿਮਾਂਡ ਦੀ ਗੱਲ ਕਰਦੇ ਜਦੋਂ ਡੀਏ ਦਾ ਜਿਹੜਾ ਪੈਸਾ ਬਕਾਇਆ ਹੈ ਕਿਹੜੀ ਪੰਜਾਬ ਦੀ ਗੱਲ ਕੀਤੀ ਜੇ ਕਿੰਨੇ ਕਾਊਂਟ ਬਕਾਇਆ ਹੋਣ ਦੀ ਸਰਕਾਰ ਕੋਲ ਜਿਹੜਾ ਉਹ ਤੁਹਾਨੂੰ ਚੜ੍ਹੂ ਕੁਝ ਐ ਰੁਪਏ ਉਹ ਸਾਡੀ ਜਿਹੜੀ ਤੁਸੀਂ ਪੁੱਛ ਰਹੇ ਹੋ ਤੁਹਾਡਾ ਬਕਾਇਆ ਇੱਕ ਮੈਂਬਰ ਦਾ ਲੱਖ ਲੱਖ ਰੁਪਏ ਕਿਸੇ ਸਰਕਾਰ ਵੱਲ ਪੈਂਡਿੰਗ ਪਿਆ ਜਿਵੇਂ ਸਾਡਾ ਡੀਏ ਸਾਨੂੰ ਤਾਂ ਕੁਝ ਵੀ ਨਹੀਂ ਦੇ ਰਹਾ ਹੈ ਵਰਲੀਆਂ ਸਟੇਟਾਂ ਚ 52% ਤੱਕ ਪਹੁੰਚ ਗਈ ਕਰ ਸਾਨੂੰ ਹਜੇ 30 32% ਲਈ ਬੈਠੇ ਨੇ ਸਰ ਜੋ ਪੰਜਾਬ ਪੁਲਿਸ 24 ਘੰਟੇ ਪਰ ਫਿਰ ਵੀ ਸਰਕਾਰ ਵਿਸਥਾਰਾ ਕਦੀ ਕਾਰਨ ਕੀ ਹੋ ਰਿਹਾ ਹੈ ਕਾਰਨ ਕੀ ਹੈ ਖੇਤਰਾਂ ਦੀ ਕਸਰਾ ਮੈਂ ਤਾਂ ਸਿੱਧਾ ਕਹੂੰਗਾ ਇਹ ਖਜ਼ਾਨਾ ਖਾਲੀ ਹੈ ਕਿਤੇ ਜੀ ਅਬਦੇ ਫੰਡ ਦਾ ਵਧਾਈਆਂ ਦੇ ਨੇ ਜਹਾ ਚੁੱਡੇ ਫਿਰਦੇ ਨੇ ਸਾਨੂੰ ਸਾਡੇ ਮੋਟਰਸਾਈਕਲਾਂ ਤੋਂ ਵੀ ਮਨਾ ਕਰਦੇ ਨੇ ਕਦੇ ਸਾਡਾ ਮੈਡੀਕਲ ਚ ਕੱਟ ਲਾਤਾ ਕਦੇ ਸਾਡਾ ਮੋਟਰਸਾਈਕਲ ਜਾਂ ਕਿਸੇ ਕੋਈ ਵਹੀਕਲ ਲਾਂਸ ਕੱਟ ਲਾਤਾ ਆ ਪਿੱਛੇ ਜੇ ਸਾਨੂੰ 200 ਰੁਪਇਆ ਕਹਿੰਦਾ ਕੱਟ ਲਓ ਐਸਜੀਪੀ ਉਹ ਕੀ ਫੰਡ ਡਿਵੈਲਪਮੈਂਟ ਫੰਡ ਵਾ ਕੱਟ ਲਾਉਂਦਾ ਲੇਬਰ ਫੰਡ ਲੇਬਰ ਹਾਂ ਅਸਤੱਕ ਕੀ ਹੈ ਹੋਰ ਕਿਹੜਾ ਰਾਹ ਚਲਾਉਂਗੇ ਸਰਗਰਸ਼ ਕਰੋਗੇ ਜਾਂ ਮਨ ਕੋਈ ਲੀਗਲ ਤਰੀਕਾ ਸਾਡੇ ਸੰਘਰਸ਼ ਆਲਰੇਡੀ ਆਲ ਪੰਜਾਬ ਦੇ ਜਾਰੀ ਨੇ ਉਹਨਾਂ ਦੇ ਵਿੱਚ ਅਸੀਂ ਵੀ ਯੋਗਦਾਨ ਪਾਵਾਂਗੇ ਜੇ ਜਸਾ ਤੋਂ ਪਾਇਆ ਗਿਆ ਠੀਕ ਹੈ ਸਰ ਤੋਂ ਅਦੁੱ ਚੰਡੀਗੜ੍ਹ ਦੇ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੇ ਜੀਰੇ ਦਾ ਪ੍ਰਧਾਨ ਕਰਨ ਦਾ ਮਾਫਾ ਮਿਲਿਆ ਕਿ ਘੰਟਾ 24 ਮੈਂ ਬੰਬੌਰਨ ਤੋਂ ਮੈਨੂੰ ਖੁਸ਼ੀ ਹੈ ਮੈਂ ਆਪਣੇ ਜਿਹੜੇ ਮੇਰੇ ਸਾਥੀ ਆ ਉਹਨਾਂ ਨੂੰ ਵਧਾਈ ਦਿੰਦਾ ਕਿਸ ਸਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕਰਨ ਦੀ ਦੀਗਾ ਸਭ ਤੋਂ ਪਹਿਲਾਂ ਕਰਾਂਗੇ ਜਿਹੜਾ ਕਰੂੰਗੇ ਸਭ ਤੋਂ ਪਹਿਲਾਂ ਜਿਹੜੇ ਸਾਰੇ ਸਾਡੇ ਪੁਲਿਸ ਮੁਲਾਜ਼ਮਾਂ ਨੂੰ ਕੋਈ ਵੀ ਤਕਲੀਫ ਹੋਵੇ ਅਸੀਂ ਉਹਨਾਂ ਦੀਆਂ ਤਕਲੀਫਾਂ ਉੱਤਰ ਦੂਰ ਕਰਾਂਗੇ ਔਰ ਖਾਸ ਕਰਕੇ ਭਲਾਈ ਦੇ ਕੰਮਾਂ ਵਿੱਚ ਅਸੀਂ ਸਾਥ ਦੇਵਾਂਗੇ ਸਰ ਇੱਕ ਭਲਾਈ ਦੇ ਕੰਮ ਦੇ ਵਿੱਚ ਕਹੀਏ ਕਿ ਸਿਰਫ ਜਿਹੜੇ ਪੰਜਾਬ ਪੁਲਿਸ ਦੇ ਨੁਮਾਇੰਦੇ ਹੋਣਗੇ ਉਹਨਾਂ ਦੇ ਪਰਿਵਾਰ ਨਾਲ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪੈਨਸ਼ਨ ਬਾਰੇ ਵੀ ਕੋਈ ਤਕਲੀਫ ਹੋ ਸਕਦੀ ਹੈ ਮੈਡੀਕਲ ਵਿਦਵਾ ਬਾਰੇ ਦੀ ਕੋਈ ਤਕਲੀਫ ਹੋ ਸਕਦੀ ਹੈ ਇਹ ਬਾਕੀ ਦੰਦੇ ਕੰਮਾਂ ਵਿੱਚ ਜੇ ਕਿਸੇ ਨੂੰ ਮਦਦ ਕਰਨੀ ਹੋਵੇ ਤਾਂ ਤੁਹਾਡੀ ਐਸੋਸੀਏਸ਼ਨ ਨਾਲ ਚੱਲੇਗੀ ਬਿਲਕੁਲ ਕਿ ਕਦੀ ਮੈਂ ਸੋਸ਼ਲ ਸਰਵਿਸ ਪੰਜਾਬ ਪੁਲਿਸ ਦੇ ਨਾਂ ਹੋਣ ਕਿਸੇ ਹੋਰ ਲੋੜਵੰਦ ਨੂੰ ਲੋੜ ਪੈ ਜੇ ਹੋਰ ਅਸੀਂ ਜਿਹੜੇ ਅੰਗਹੀਨ ਹਨ ਉਹਨਾਂ ਦੀ ਕੁੜੀਆਂ ਦੇ ਵਿਆਹ ਸ਼ਾਦੀਆਂ ਤੇ ਮਦਦ ਕਰਨ ਦਾ ਵੀ ਪਰ ਹੱਦ ਨੇ ਇਹ ਸਤਿਧਾਨ ਜੀ ਅੱਜ ਤੁਹਾਡੇ ਪ੍ਰੋਗਰਾਮ 'ਚ ਮੇਰ ਵੀ ਆਇਆ ਚੰਡੀਗੜ੍ਹ ਤੇ ਕਿਸ ਤਰ੍ਹਾਂ ਲੱਗਿਆ ਤਾਂ ਉਹਨਾਂ ਨੇ ਕੁਝ ਗੱਲਾਂ ਕਰਕੇ ਸ਼ੇਅਰ ਕਰਕੇ ਤੁਹਾਡੇ ਨਾਲ ਮੇਰੇ ਅੱਛੇ ਆਦਮੀ ਆ ਬਹੁਤ ਅੱਛੀ ਲੱਗੀ ਹੈ ਲੱਗਦਾ ਸਰ ਆਉਣ ਵੇ ਸਮੇਂ ਤੁਹਾਡੀ ਸਪੋਰਟ ਕਰਨਗੇ ਦੇਖ ਕੇ ਕਿ ਤੁਹਾਨੂੰ ਆਸ਼ਵਾਸਨ ਕੋਸ਼ਿਸ਼ ਕਰਾਂਗੇ ਉਹ ਵੀ ਸਾਨੂੰ ਵਾਅਦਾ ਕਰਕੇ ਗਏ ਨੇ ਵੀ ਅਸੀਂ ਹਾਂ ਵਾਅਦਾ ਕੀਤਾ ਉਹਨਾਂ ਨੇ ਅੱਗੇ ਰਹਿਣਗੇ ਹਰ ਹਾਲਤ ਕਰਕੇ ਠੀਕ ਹੈ ਠੀਕ ਹੈ ਇੱਕ ਵਾਰ ਸਰ ਖੜੇ ਰਹੇ ਜੀ